ਹੁਣ ਇਹ ਪਰਿਵਾਰ 'ਚ ਫਰਕ ਪਿਆ ਤੇ ਆਖਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ? ਕਿਰਪਾਨਾਂ ਕੱਢ ਲਈਆਂ ਹੁਣ ਬਥੇਰੀਆਂ ਕਿਰਪਾਨਾਂ ਨੂੰ ਹੁਣ ਅੰਦਰ ਪਾਓ। ਜਿਹੜਾ ਵੀ ਕੋਈ ਪੰਜਾਬੀ ਆ, ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਆ। ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ, ਆਪਣੇ ਧਰਮ ਨੂੰ ਨਾ ਸਾਂਭਿਆ ਤਾਂ ਜਿਹੜੀ ਰੇਸ਼ੋ ਆ ਕਨਵਰਜਨ ਦੀ, ਉਹ ਕਿਤੇ ਹੋਰ ਅੱਗੇ ਨਾ ਵਧੇ।
ਜੀ, ਅਹ, ਜੋ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜਾਂ ਸਿੰਘ ਸਾਹਿਬ ਜੀ ਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਸੇਵਾ ਮੁਕਤ ਕਰ ਦਿੱਤਾ ਗਿਆ, ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇੱਕੋ ਦਮ ਸੇਵਾ ਮੁਕਤ ਕਰ ਦਿੱਤਾ ਜਾਣਾ ਜਾਂ ਫਿਰ ਦੋ ਤਰੀਕ ਨੂੰ ਜਿਹੜੀ ਸਜ਼ਾ ਸੁਣਾਈ ਗਈ ਸੀ ਸੁਖਬੀਰ ਬਾਦਲ ਉਹਨਾਂ ਨੂੰ, ਤਾਂ ਤਿੰਨੇ ਸਿੰਘ ਸਾਹਿਬਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਉਹਨਾਂ ਨੂੰ।
ਮੈਂ ਸਿਰਫ ਇੱਕ ਗੱਲ ਕਹੂੰਗਾ, ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਕਿਸੇ ਧਰਮ ਨਾਲ ਸੰਬੰਧਿਤ ਹੋਵੇ, ਜਿਹੜਾ ਵੀ ਕੋਈ ਪੰਜਾਬੀ ਆ, ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਆ। ਇਹਨੂੰ ਕਿਸੇ ਵੀ, ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ, ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆ ਆਪਾਂ ਗੁਰੂ ਮਹਾਰਾਜ ਮੂਹਰੇ, ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ। ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ, ਪਰ ਇਸ ਵਾਰ ਜ਼ਿਆਦਾ ਥੋੜ੍ਹੇ ਜਿਹੇ ਲੰਬਾ ਪੈ ਗਿਆ ਟਾਈਮ। ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ, ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ, ਇਹ ਪਰਮਾਤਮਾ ਕਰੇ ਸਭ ਨੂੰ ਸਰਬੱਤ ਬਖਸ਼ੇ ਤੇ ਚੰਗੇ ਹੋ ਕੇ, ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ, ਗੱਲ ਨੂੰ ਵਧਾਉਣ ਨਾ, ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ। ਬਹੁਤ ਕਨਵਰਜਨ ਆ ਜਿਹੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ। ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ, ਆਪਣੇ ਧਰਮ ਨੂੰ ਨਾ ਸਾਂਭਿਆ ਤਾਂ ਜਿਹੜੀ ਰੇਸ਼ੋ ਆ ਕਨਵਰਜਨ ਦੀ, ਉਹ ਕਿਤੇ ਹੋਰ ਅੱਗੇ ਨਾ ਵਧੇ। ਇਹ ਵੱਡੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ, ਬਾਕੀ ਚੀਜ਼ਾਂ ਤਾਂ ਹੈ ਹੀ ਹੈ, ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮਿਨੋਰਟੀ ਮਿਨਿਸਟਰ ਨਾਲ, ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ, ਪੰਜਾਬੀਆਂ ਲਈ ਜਿਹੜੀ ਉਹ ਖਤਰੇ ਦੀ ਘੰਟੀ ਹੈ।
ਪਰ ਉਹ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋ ਇਸ ਸਾਰੇ ਮਾਮਲੇ ਦੇ ਵਿੱਚ? ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ, ਲੇਕਿਨ ਉਸ ਤੋਂ ਬਾਅਦ ਇੱਕੋ ਦਮ ਇੰਨੇ ਵੱਡੇ ਫੈਸਲੇ ਲੈ ਲਿੱਤੇ ਜਾਣੇ, ਕਿਉਂਕਿ ਅ, ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ, ਲੇਕਿਨ ਜਥੇਦਾਰਾਂ ਨੂੰ ਇਦਾਂ ਲਾਹ ਦੇਣਾ ਕਿੰਨੀ ਕੁ ਮਾੜੀ ਗੱਲ?
ਮੈਂ ਤਾਂ ਇੰਨਾ ਹੀ ਕਹੂੰਗਾ, ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ। ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ, ਸਾਰੇ ਹੀ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ, ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ 'ਚ ਸਾਰਾ ਕੁਝ ਕੀਤਾ ਜਾਂਦਾ ਹੁੰਦਾ। ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ। ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ ਆ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ। ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ, ਉਹਨਾਂ ਨੂੰ ਨਾ ਸਿਰਫ ਸਲਾਹਾਂ ਦੇਣ ਲਈ, ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ, ਉਹਨਾਂ ਨੂੰ ਇਕੱਠੇ ਕਰਨ ਦਾ ਭੁੱਲ ਜੋ ਨਿੱਜੀ ਗੁੱਸੇ ਕੀ ਨੇ, ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ, ਪਰ ਜਿਨ੍ਹਾਂ ਨੂੰ ਪੰਜਾਬ ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ, ਵਾਕਈ ਸਾਡੇ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ ਮੈਂ ਇਹ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ, ਤੇ ਫਿਰ ਉਹਨਾਂ ਦੀ ਸਮਾਜ 'ਚ ਲੋੜ ਅੱਜ ਆ, ਉਹਨਾਂ ਨੂੰ ਉੱਠਣਾ ਚਾਹੀਦਾ, ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ, ਇਸ ਗੱਲ ਨੂੰ ਨਿਬੇੜਨਾ ਚਾਹੀਦਾ। ਸਾਡੇ ਕੋਈ ਕਮੀ ਨਹੀਂ ਗੀ ਸੰਤ ਮਹਾਂਪੁਰਸ਼ਾਂ ਦੀ, ਤੇ ਸੰਤ ਮਹਾਂਪੁਰਸ਼ ਇਸ ਗੱਲ ਦੇ ਵਿੱਚ ਜ਼ਰੂਰ ਪੈਣ। ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ, ਪਰ ਉਹ ਸਥਿਤੀ ਨਹੀਂ ਗੀ। ਮੈਂ ਤੁਹਾਨੂੰ ਬਾਰ-ਬਾਰ ਜਿਹੜੀ ਮੇਰੀ ਮੇਰੀ ਕੋਈ ਬਾਦਲ ਸਾਹਿਬ ਨਾਲ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ, ਮੇਰੀ ਗੱਲ ਇਹ ਨਹੀਂ ਗੀ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ।
ਪਰ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਸਾਰੇ ਮੁੱਦੇ?
ਬਸ ਹੁਣ ਮੈਂ ਇਦੋਂ ਇਦੋਂ ਵੱਧ ਮੈਂ ਮੈਂ ਇਦੋਂ ਵੱਧ ਕੁਛ ਨਹੀਂ ਕਹਿ ਸਕਦਾ। ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਫਿਰ ਗੱਲ ਕੀ ਹੋਈ, ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ, ਕਿਸੇ ਦੇ ਉਲਟ ਕਿਸੇ ਦੇ ਹੱਕ 'ਚ ਬੋਲਣ ਦੀ, ਧੜੇਬੰਦੀ ਤੋਂ ਉਲਟ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਮੇਰੇ ਤੋਂ ਬਹੁਤ ਸਿਆਣੇ ਆ, ਮੈਂ ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ, ਪਰ ਬਹੁਤ ਆਪਣੇ ਕਮੀ ਆ। ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਬੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜੇ ਆਪਸ ਵਿੱਚ ਪਰਿਵਾਰਾਂ 'ਚ। ਜੇ ਹੁਣ ਇਹ ਪਰਿਵਾਰ 'ਚ ਫਰਕ ਪਿਆ ਤੇ ਆਖਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ? ਕਿਰਪਾਨਾਂ ਕੱਢ ਲੀਆਂ ਹੁਣ ਬਥੇਰੀਆਂ ਕਿਰਪਾਨਾਂ ਨੂੰ ਹੁਣ ਅੰਦਰ ਪਾਓ।
ਵਿਕਰਮ ਮਜੀਠੀਏ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਫੈਸਲੇ
ਪਰ ਲਾ-
ਬਸ ਇਸ ਗੱਲ ਤੇ ਹੋਰ ਆ, ਤੁਸੀਂ ਹੋਰ।
ਦੀ ਨਿੰਦਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?